ਚੰਗਾ ਯੂਟਿਊਬਰ ਬਣਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਮਾਈਕ, ਔਰ ਮਾਈਕ ਅਗਰ ਚੰਗੇ ਹੋਣਗੇ ਤੇ ਤੁਹਾਡੀ ਵੌਇਸ ਵਧੀਆ ਰਿਕਾਰਡ ਹੋਏਗੀ ਤੇ ਵਧੀਆ ਤੁਸੀਂ ਸਾਊਂਡ। ਇਹ ਮੈਂ ਵੀਡੀਓ ਬਣਾ ਰਿਹਾ ਹਾਂ ਆਪਣੇ ਮੋਬਾਈਲ ਤੋਂ, ਤੇ ਇੱਕ ਮੈਂ ਵੀ ਅੱਜ ਇੱਕ ਮਾਈਕ ਲੈ ਕੇ ਆਇਆ ਤੇ ਉਹਦੀ ਅਨਬਾਕਸਿੰਗ ਕਰਾਂਗੇ, ਤੇ ਵੀਡੀਓ ਲਾਸਟ ਤੱਕ ਜਰੂਰ ਦੇਖਿਓ ਤੇ ਉਹਦਾ ਆਪਾਂ ਪ੍ਰਾਈਸ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਮਾਈਕ ਬਹੁਤ ਸ਼ਾਨਦਾਰ ਨੇ ਤੇ ਬਣੇ ਰਹੋ ਵੀਡੀਓ ਵਿੱਚ। ਹਾਂ, ਅੱਛਾ, ਉੱਪਰ ਨੂੰ ਕਰ ਹੁਣ। ਅੱਛਾ, ਮੈਂ ਖੋਲ੍ਹਦਾ। ਲਓ ਦੋਸਤੋ ਜੀ, ਇਹ ਆਪਣੇ ਆ ਮਾਈਕ ਤੇ ਇਹਦੀ ਹੁਣ ਆਪਾਂ ਅਨਬਾਕਸਿੰਗ ਕਰਦੇ ਆ। ਸਭ ਤੋਂ ਪਹਿਲਾਂ ਇਹਨੂੰ ਇਸ ਤਰ੍ਹਾਂ ਆਪਾਂ ਡੱਬੀ ਚੋਂ ਕੱਢਿਆ। ਕਿਆ ਬਾਤ ਆ, ਸੋਲਿਡ ਸੋਲਿਡ ਹੈ, ਪੂਰੇ ਮਜ਼ਬੂਤ ਹੈ, ਤੁਸੀਂ ਦੇਖ ਸਕਦੇ ਜੇ।
ये देख लो।
ਠੀਕ ਹੈ, ਜੂਬੌਨ ਕੰਪਨੀ ਦੇ ਜੇ ਤੇ ਇਹ ਵਾਰੰਟੀ ਕਾਰਡ ਹੈ ਤੇ ਇਹ ਇਹਦਾ ਚਾਰਜ ਕਰਨ ਵਾਲੀ ਮੇਰੇ ਹਿਸਾਬ ਨਾਲ ਹੈਗੀ ਆ ਕੇਬਲ। ਇਹ ਚਾਰਜਿੰਗ ਕਰਨ ਵਾਲੀ ਸੀ ਟਾਈਪ ਕੇਬਲ ਆ। ਇਹ ਆ ਮਾਈਕ ਤੇ ਇਹਨੂੰ ਹੁਣ ਆਪਾਂ ਚੈੱਕ ਕਰਦੇ ਆ ਕਿ ਇਹਦੀ ਆਵਾਜ਼, ਸਾਊਂਡ ਕੁਆਲਿਟੀ ਕਿੱਦਾਂ ਦੀ ਆ। ਬਾਕੀ ਜਿਹੜੀ ਇਹ ਰਿਕਾਰਡਿੰਗ ਤੁਸੀਂ ਸੁਣ ਰਹੇ ਆ, ਫੋਨ ਤੋਂ ਵੀਡੀਓ ਬਣ ਰਹੀ ਆ, ਤੇ ਹੁਣ ਆਪਾਂ ਇਹਦੀ ਵੌਇਸ ਚੈੱਕ ਕਰਦੇ ਆ ਕਿੱਦਾਂ ਦੀ ਰਿਕਾਰਡ ਹੁੰਦੀ ਆ। ਦੋ ਤੁਹਾਨੂੰ ਮਿਲਣਗੇ ਮਾਈਕ ਤੇ ਇੱਕ ਹੈਗਾ ਇਹਦਾ ਰਿਸੀਵਰ ਸੀ ਟਾਈਪ। ਐਸ ਹੁਣ ਮਾਈਕ ਤੋਂ ਵੀਡੀਓ ਬਣ ਰਹੀ ਆ ਤੇ ਸਾਊਂਡ ਕੁਆਲਿਟੀ ਕਿੱਦਾਂ ਦੀ ਆ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ ਆ। ਗੱਲ ਕਰਦੇ ਆ ਪ੍ਰਾਈਸ ਦੀ। ਇਹ ਦੇਖੋ, ਜੂਬੌਨ ਕੰਪਨੀ ਦਾ ਜੇ, ਇਹਦਾ ਵਰਕਿੰਗ ਟਾਈਮ ਹੈਗਾ ਜੇ, ਮਤਲਬ ਤੁਸੀਂ 1.5 ਘੰਟੇ ਦੇ ਵਿੱਚ ਚਾਰਜ ਹੋ ਜਾਏਗਾ ਤੇ 8 ਘੰਟੇ ਤੁਸੀਂ ਮਤਲਬ ਇਹਨੂੰ ਕਰ ਸਕਦੇ। ਤੇ ਇਹ 20 ਮੀਟਰ ਤੱਕ, 20 ਮੀਟਰ ਤੱਕ ਮਤਲਬ ਇਹਦੀ ਸਾਊਂਡ ਰਿਕਾਰਡ ਕੈਚ ਕਰਦਾ ਹੈ। ਤੇ ਇਹਦੀ ਗੱਲ ਹੁਣ ਕਰਦੇ ਆ ਪ੍ਰਾਈਸ ਦੀ। ਬਿਲਡ ਕੁਆਲਿਟੀ ਬਹੁਤ ਵਧੀਆ ਹੈ। ਗੱਲ ਕਰਦੇ ਆ ਪ੍ਰਾਈਸ ਦੀ, 1500-1600 ਦੇ ਵਿੱਚ ਵਿੱਚ ਇਹ ਤੁਹਾਨੂੰ ਮਾਰਕੀਟ ਤੋਂ ਤੁਸੀਂ ਲੈ ਸਕਦੇ ਜੇ। ਤੇ ਮੈਨੂੰ ਬਹੁਤ ਵਧੀਆ ਲੱਗੇ ਆ, ਮੈਂ ਪਹਿਲਾਂ ਵੀ ਯੂਜ਼ ਕਰਦਾ ਹਾਂ ਤੇ ਉਹ ਮੇਰੇ ਨਾ ਖਰਾਬ ਹੋ ਚੁੱਕੇ ਪਾਣੀ 'ਚ ਡਿੱਗ ਕੇ, ਤੇ ਹੁਣ ਮੈਂ ਕਿਹਾ ਚਲੋ ਇੱਕ ਆਪਾਂ ਇਹਦੀ ਅਨਬਾਕਸਿੰਗ ਦੀ ਵੀਡੀਓ ਵੀ ਬਣਾ ਦਿੰਨੇ ਆ। ਤੇ ਜਿਹੜੇ ਮੇਰੇ ਭਰਾ ਨੇ ਲੈਣੇ ਹੋਣ, ਕਿਸੇ ਵੀ ਸ਼ਾਪ ਤੋਂ ਜਾ ਕੇ ਜੂਬੌਨ ਕੰਪਨੀ ਦੇ ਮਾਈਕ, ਬਹੁਤ ਵਧੀਆ ਮਾਈਕ ਹੈ, ਕਿਉਂਕਿ ਚੀਜ਼ ਯੂਜ਼ ਕੀਤੀ ਹੋਵੇ ਤੇ ਪਤਾ ਹੁੰਦਾ ਹੈ, ਇਸ ਕਰਕੇ ਅਸੀਂ ਇਹ ਵੀਡੀਓ ਬਣਾਈ ਆ। ਤੇ ਤੁਹਾਨੂੰ ਮਾਈਕ ਕਿੱਦਾਂ ਦੇ ਲੱਗੇ, ਤੇ ਜੇ ਚੈਨਲ ਤੇ ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।